ਅੱਜ ਦੀ ਕਵਿਤਾ ਪ੍ਰੇਮ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਇੱਕ ਵੱਖਰੀ ਦੁਨੀਆ ਪਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ। ਇਸ ਉਜੜੇ ਹੋਏ ਮੰਦਰ ਦੇ ਵਿੱਚ, ਇਸ ਉਜੜੇ ਹੋਏ ਮੰਦਰ ਦੇ ਵਿੱਚ ਜੀਵਨ ਜੋਤ ਜਗਾ ਲਈਏ। ਦਿਲਾ ਵੇ ਉੱਠ, ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਜਰਾ ਪ੍ਰੇਮ ਕਮਾ ਲਈਏ। ਮੋਹ ਮਾਇਆ ਵਿੱਚ ਕੀ ਪਾਇਆ ਏ, ਦਿਲ ਦੁਨੀਆ ਨੇ ਭਰਮਾਇਆ ਏ। ਛੱਡ ਇਸ ਮੁਸਾਫਿਰ ਖਾਨੇ ਨੂੰ, ਇਸ ਮੁਸਾਫਿਰ ਖਾਨੇ ਨੂੰ ਕੋਈ ਨਵਾਂ ਜਹਾਨ ਵਸਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਦਿਲਾ ਵੇ ਉੱਠ ਪ੍ਰੇਮ ਕਮਾ ਲਈਏ। ਇੱਕ ਰਹਿਬਰ ਅਰਸ਼ ਮਨਾਰੇ ਨੂੰ, ਇੱਕ ਰਹਿਬਰ ਅਰਸ਼ ਮਨਾਰੇ ਨੂੰ, ਇੱਕ ਰੋਸ਼ਨ ਪ੍ਰੇਮ ਸਤਾਰੇ ਨੂੰ, ਉਸ ਦਿਲ ਦੀਆਂ ਸਮਝਣ ਹਾਰੇ ਨੂੰ ਹੁਣ ਮਹਿਰਮ ਹਾਲ ਬਣਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਦਿਲਾ ਵੇ ਉੱਠ ਪ੍ਰੇਮ ਕਮਾ ਲਈਏ। ਜਿਸ ਛੋਹੀ ਧਰਮ ਉਸਾਰੀ ਸੀ, ਜਿਸ ਛੋਹੀ ਧਰਮ ਉਸਾਰੀ ਸੀ, ਜਿਸ ਮਨ ਦੀ ਮੈਲ ਉਤਾਰੀ ਸੀ, ਜਿਸ ਪ੍ਰੇਮ ਸੁਗੰਧ ਖਿਲਾਰੀ ਸੀ, ਜਰਾ ਉਸ ਦਾ ਸ਼ੁਕਰ ਮਨਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਜਰਾ ਪ੍ਰੇਮ ਕਮਾ ਲਈਏ। ਅਸੀਂ ਬੂਹੇ ਬਗਾਨੇ ਤੱਕ ਤੱਕ ਕੇ ਹੋ, ਅਸੀਂ ਬੂਹੇ ਬਗਾਨੇ ਤੱਕ ਤੱਕ ਕੇ, ਛੱਡ ਅੰਮ੍ਰਿਤ ਜ਼ਹਿਰਾਂ ਫੱਕ ਫੱਕ ਕੇ, ਰੌ ਰੀਤ ਭੁਲਾ ਪਰਵਾਨੇ ਦੀ, ਬਾਣੇ ਦੀ ਸ਼ਾਨ ਗਵਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਜਰਾ ਪ੍ਰੇਮ ਕਮਾ ਲਈਏ।
ਉਹ ਪ੍ਰੇਮ ਗਲੀ ਦਿਖਲਾ ਕੇ, ਹੋ ਉਹ ਪ੍ਰੇਮ ਗਲੀ ਦਿਖਲਾ ਕੇ, ਮਰ ਕੇ ਜੀਣਾ ਸਿਖਲਾ ਕੇ, ਕੋਈ ਰੰਗ ਚਲੂਲਾ ਲਾ ਕੇ, ਅਸੀਂ ਡੁੱਬਦੀ ਨਾਉ ਤਰਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਜਰਾ ਪ੍ਰੇਮ ਕਮਾ ਲਈਏ। ਆ ਸਤਿਗੁਰ ਰਾਮ ਹਰੀ ਆ ਜਾ, ਹੋ ਹੋ ਹੋ। ਆ ਸਤਿਗੁਰ ਰਾਮ ਹਰੀ ਆ ਜਾ, ਬਰਬਾਦ ਪਈ ਨਗਰੀ ਆ ਜਾ। ਮੀਂਹ ਪਾ ਜਾ ਤਪਦੇ ਮਾਰੂ ਵਿੱਚ, ਅਸੀਂ ਸੁੱਕਦਾ ਬਾਗ ਬਚਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਥੋੜਾ ਪ੍ਰੇਮ ਕਮਾ ਲਈਏ। ਤੂੰ ਮੋਤੀ ਹੈ ਜਿਸ ਮਾਲਾ ਦਾ, ਹੋ ਹੋ ਹੋ। ਤੂੰ ਮੋਤੀ ਹੈ ਜਿਸ ਮਾਲਾ ਦਾ, ਚੰਗਿਆੜਾ ਜਿਸ ਜਵਾਲਾ ਦਾ। ਚੱਲ ਵਸੀਏ ਉਸ ਸਮੁੰਦਰ ਵਿੱਚ, ਕਤਰੇ ਦੀ ਜੂਨ ਵਟਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਜਰਾ ਪ੍ਰੇਮ ਕਮਾ ਲਈਏ। ਅਰਸ਼ਾਂ ਤੋਂ ਉਤਰੇ ਨੂਰ ਤੇਰਾ, ਹੋ ਹੋ ਹੋ। ਅਰਸ਼ਾਂ ਤੋਂ ਉਤਰੇ ਨੂਰ ਤੇਰਾ, ਸੰਗਤਾਂ ਵਿੱਚ ਹੋਏ ਜ਼ਹੂਰ ਤੇਰਾ। ਅੱਖੀਆਂ ਵਿੱਚ ਪ੍ਰੇਮ ਸਰੂਰ ਤੇਰਾ, ਸੁਰਤਾਜ ਬਸੰਤ ਮਨਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਇੱਕ ਵੱਖਰੀ ਦੁਨੀਆ ਪਾ ਲਈਏ। ਇਸ ਉਜੜੇ ਹੋਏ ਮੰਦਰ ਦੇ ਵਿੱਚ, ਇਸ ਉਜੜੇ ਹੋਏ ਮੰਦਰ ਦੇ ਵਿੱਚ ਜੀਵਨ ਜੋਤ ਜਗਾ ਲਈਏ। ਦਿਲਾ ਵੇ ਉੱਠ ਪ੍ਰੇਮ ਕਮਾ ਲਈਏ, ਆਜਾ ਪ੍ਰੇਮ ਕਮਾ ਲਈਏ, ਜਰਾ ਪ੍ਰੇਮ ਕਮਾ ਲਈਏ।